ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਹਰਿਆਣੇ ਵਾਲੀ ਤੁਹਾਨੂੰ ਝੋਟੀ ਦਿਖਾਉਣੀ ਆ। ਵੀਰ ਦੇ ਪਸ਼ੂ ਵਗੈਰਾ ਦੇਖੋ, ਸਾਰੇ ਟੌਪ ਕਲਾਸ ਚੰਗੀ ਆ। ਦੋ ਤਿੰਨ ਵੀਰ ਦੇ ਨਗ ਰੱਖੇ ਵਿਆ। ਇਹਨਾਂ ਵਿੱਚੋਂ ਸਾਹਮਣੇ ਜੋ ਸਕਰੀਨ ਤੇ ਆਪਾਂ ਝੋਟੀ ਦੇਖ ਰਹੇ ਆ, ਇਹ ਹੈਗੀ ਆ ਸੇਲ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਜਗਦੀਪ ਸਿੰਘ ਆ ਜੀ, ਪਿੰਡ ਆਂਡਲੂ, ਜ਼ਿਲ੍ਹਾ ਲੁਧਿਆਣਾ ਜੀ।
ਪਿੰਡ ਆਂਡਲੂ, ਰਾਏਕੋਟ ਦੇ ਨਜ਼ਦੀਕ ਆ ਗਿਆ ਨਾ।
ਹਾਂਜੀ, ਰਾਏਕੋਟ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਇਕਿਆਸੀ ਨੌ ਸੌ ਅਠਵੰਜਾ ਤਿਰਾਸੀ ਚਾਰ ਤਰਵੰਜਾ ਜੀ।
ਇਕਿਆਸੀ ਨੌ ਸੌ ਅਠਵੰਜਾ
ਹਾਂਜੀ, ਤਿਰਾਸੀ ਚਾਰ ਤਰਵੰਜਾ ਜੀ।
ਤਿਰਾਸੀ ਚਾਰ ਤਰਵੰਜਾ।
ਚਾਰ ਤਰਵੰਜਾ।
ਤੇ ਜਿਹੜੀ ਵੀਰ ਆਪਾਂ ਝੋਟੀ ਦੇਖ ਰਹੇ ਆ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਅੱਛਾ, ਤੀਜਾ ਸੂਆ। ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੇ ਕੋਲ ਦੋ ਸੂਏ ਪੀ ਲਈ ਜੀ ਪਹਿਲਾਂ।
ਅੱਛਾ, ਪਹਿਲਾ ਤੇ ਦੂਜਾ ਦੋ ਸੌ ਦੁੱਧ ਘਰ ਪੀ ਲਿਆ।
ਹਾਂਜੀ ਹਾਂਜੀ।
ਤੇ ਖਰੀਦ ਆਪਣੀ ਹਰਿਆਣੇ ਦੀ ਆ?
ਨਹੀਂ, ਹਾਂਜੀ, ਦੋ ਹਰਿਆਣਾ ਚ ਇਕੱਠੇ ਲੈ ਕੇ ਆਏ।
ਅੱਛਾ, ਇੱਕ ਉਹ ਅੰਦਰ ਖੜੀ ਆ। ਜੋੜਾ ਇਕੱਠੇ ਲੈ ਕੇ ਆਏ ਸੀ ਤੇ ਦੁੱਧ ਫਿਰ ਮਿਣ ਕੇ ਲਏ ਸੀ ਉੱਥੋਂ
ਇਕੱਠੇ ਲੈ ਕੇ ਆਏ। ਹਾਂਜੀ, ਦੋਨੇ ਦੁੱਧਾਂ ਚੋ ਕੇ ਦਸ ਚੋਈਆਂ ਸੂਈਆਂ ਹੋਈਆਂ ਸੀਗੀਆਂ, ਉਹਨਾਂ ਮਿਣ ਕੇ ਲੈ ਕੇ ਆਏ।
ਜੀ? ਕਿੰਨਾ ਦੁੱਧ ਸੀਗਾ ਉਦੋਂ?
ਉਹਦੇ ਇਹਨਾਂ ਥੱਲੇ ਜੀ ਤੇਰਾਂ ਚੌਦਾਂ ਲੀਟਰ ਦੁੱਧ ਸੀਗਾ ਫਰੂਟ ਥੱਲੇ।
ਤੇ ਦੂਜੇ ਸੂਏ ਕਿੰਨੇ ਕੁ ਤੇ ਚੱਲੀ ਆ ਇਹ?
ਹੁਣ ਜੀ ਇਹਨਾਂ ਦੁੱਧ ਸੋਲਾਂ ਲੀਟਰ ਜੀ।
ਤੇ ਦੂਜੇ ਸੂਏ ਸੋਲਾਂ ਕਿਲੋ ਦੁੱਧ ਤੇ ਚੱਲੀ ਆ।
ਹਾਂਜੀ।
ਸੀਮਨ ਕਿਹੜਾ ਲੱਗਿਆ ਐਤਕੀ?
ਇਹ ਤਾਂ ਜੀ ਆਪਣਾ ਸਰਕਾਰੀ ਲਵਾਇਆ।
ਸਰਕਾਰੀ ਸੀਮਨ।
ਹਾਂਜੀ, ਹਾਂ, ਬਹੁਤ ਪੂਰੀ ਹੈ ਜੀ, ਕੋਈ ਚੱਕਰ ਨਹੀਂ, ਕੋਈ ਐ ਨਹੀਂ ਹੈਗਾ।
ਚੋਣ ਚ ਬਾਦੀ ਪੋਲੀ ਆ? ਦੋ ਜਾਣੇ ਬਿਠਾ ਲੈਂਦੀ ਆ?
ਹਾਂਜੀ ਹਾਂਜੀ, ਆਰਾਮ ਨਾਲ।
ਤੇ ਮੁੱਲ ਇਹਦਾ ਕੀ ਰੱਖਿਆ ਅੱਜ ਆਪਾਂ?
ਇਹਦਾ ਜੀ ਇੱਕ ਪੈਂਹਠ ਆ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਐਤਕੀ ਕਿੰਨਾ ਦੁੱਧ ਮੰਨ ਕੇ ਚੱਲੀ ਆਪਾਂ ਇਹਦਾ?
ਆਪਾਂ ਜੀ ਸੋਲਾਂ ਚੋਇਆ ਜੀ, ਬਾਕੀ ਸੇਵਾ ਵਾ ਸਤਾਰਾਂ ਅਠਾਰਾਂ ਕਿਲੋ ਤੱਕ ਕਰੂ।
ਕਹਿੰਦਾ ਭਾਵੇਂ ਸੋਲਾਂ ਕਿਲੋ ਮੰਨ ਕੇ ਬੰਦਾ ਲੈ ਲੇ।
ਹਾਂਜੀ, ਆਪਾਂ ਸੋਲਾਂ ਚੋਇਆ ਦੂਜੇ ਸੂਏ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ, ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੀਜਾ ਸੂਆ ਝੋਟੀ ਸੂ ਰਹੀ ਆ। ਸੂਣ ਦੇ ਵਿੱਚ ਨੈਟ ਦੇਣਾ ਜਿਹਦੇ ਬਾਈ ਦਸ ਬਾਕੀ ਅੱਠ ਜੀ, ਅੱਠ ਦਿਨ ਅੱਜ ਇਹਦੇ ਸੂਣ ਚ ਬਾਕੀ ਆ।
ਅੱਠ ਬਾਕੀ ਹੈ।
ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਐ ਮੁੱਠੀ ਮੁੱਠੀ ਤੇ ਥਣ ਆ ਤੇ ਚੰਗੀ ਰਾਜੀ ਸਮੀ ਬਲੀ ਵੀ, ਕਿਸੇ ਪਾਸੇ ਹੱਥ ਧਰਾਣੀ। ਸੋ ਵੀਰੋ, ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਬਿੱਥੀ ਦੇ ਤੇ ਪਿਓਰ ਮੋਹਰਾ ਦੇ ਵਿੱਚ ਆ ਗਈ। ਟੇਲ ਵਗੈਰਾ ਵੀ A to Z black ਆ ਜਾਵਾ ਹਨਾ।
ਹਾਂਜੀ ਹਾਂਜੀ।
ਤੇ ਇੱਕ ਲੱਖ ਪੈਂਹਠ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜਾਊਗਾ
ਹਾਂਜੀ ਹਾਂਜੀ, ਕੋਈ ਤੇਲ ਨਹੀਂ ਲਾਇਆ ਹੈਗਾ, ਆਪਣੀ ਦਿਲੋਂ ਕਾਲੀ ਵਾਲੀ ਚਮਕਦੀ ਆ।
ਜੀ। ਤੇ ਆ ਵੀ ਇਹਦੇ ਨਾਲ ਹੀ ਆਈ ਸੀ ਆ।
ਹਾਂਜੀ, ਇਕੱਠੀਆਂ ਲੈ ਕੇ ਆਏ ਸੀ।
ਤੇ ਇਹ ਕਿੰਨੇ ਕੁ ਤੇ ਚੱਲੀ ਆ ਫਿਰ?
ਇਹ ਹੁਣ ਹੈਗਾ ਜੀ ਅਠਾਰਾਂ ਕਿਲੋ ਦੇ ਥੱਲੇ।
ਅੱਛਾ, ਅਠਾਰਾਂ ਕਿਲੋ ਦੁੱਧ ਨੈਟ ਚੋਣ ਦਾ ਹਾਜ਼ਰ ਆ
ਹਾਂਜੀ, ਹੁਣ ਮੱਛਰ ਕੇ ਕਿਲੋ ਦੋ ਕਿਲੋ ਘਟੀ ਹੋਈ ਆ, ਪਰ ਹਜੇ ਵੀ ਸੋਲਾਂ ਕਿਲੋ ਖੁੱਲਾ ਵਾ।
ਜੀ। ਇੱਕ ਆਪਾਂ ਰੱਖ ਲਈ ਤੇ ਇੱਕ ਵੇਚ ਦੇਣੀ ਆ।
ਇੱਕ ਵੇਚਣੀ ਹੈ, ਹਾਂਜੀ।
ਅੱਗੇ ਬਰੀਡ ਵੀ ਰੱਖ ਲਈ ਉਹਨੇ ਕੱਟੀਆਂ ਵਗੈਰਾ ਇਹਨਾਂ ਦੇ ਜੀ।
ਹਾਂਜੀ, ਇਹ ਕੱਟੀ ਆ ਜੀ, ਉਹ ਖੜੀ ਆ ਨਾਲ।
ਜੀ, ਤੇ ਪਿੰਡ ਆਂਡਲੂ, ਜ਼ਿਲ੍ਹਾ ਪੈ ਗਿਆ ਇਹਨੂੰ ਲੁਧਿਆਣਾ, ਰਾਏਕੋਟ ਦੇ ਨਜ਼ਦੀਕ। ਤੇ ਬਾਈ ਨੰਬਰ ਬੋਲ ਜੀ ਦੁਬਾਰੇ ਆਪਣਾ।
ਇਕਿਆਸੀ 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 ਚਾਰ ਸੌ
ਇਕਿਆਸੀ ਚਾਰ ਅਠਵੰਜਾ
ਹਾਂਜੀ ਹਾਂਜੀ, ਤਿਰਾਸੀ ਚਾਰ ਤਰਵੰਜਾ ਤਰਵੰਜਾ ਜੀ।
ਤਿਰਾਸੀ ਚਾਰ ਤਰਵੰਜਾ। ਕਹਿੰਦਾ ਬਾ ਜੇ ਕੋਈ ਵੀਰੇ ਤੇ ਪੇਮੈਂਟ ਲਾਉਂਦਾ ਵੀ ਵਧੀਆ ਤਸੱਲੀ ਵਾਲੀ ਬੈੜ ਆ।
ਮੈਂ ਕਿਹਾ ਜਿਵੇਂ ਮਰਜੀ ਕੋਈ ਤਸੱਲੀ ਕਰੇ, ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਬੇਫਿਕਰ ਆ।
ਠੀਕ ਆ, ਆਪਣੀ ਦੋ ਸੂਏ ਦੁੱਧ ਘਰ ਚੋਇਆ ਵਾ।
ਦੋ ਸੂਏ ਦੋਨੇ ਪੀਤੇ ਹੋਏ।
ਤੇ ਜਿਵੇਂ ਵੀਰੇ ਹਰਿਆਣੇ ਵਿੱਚ ਰੁਪਈਏ ਲਾ ਕੇ ਆਉਂਦੇ ਆ ਵੀ ਖਰਚਾ ਪੈ ਜਾਂਦਾ, ਉਹ ਗੱਲ ਵੀ ਤੁਹਾਨੂੰ ਰਾਸ ਆਈ ਆ ਜਮਾ?
ਹਾਂਜੀ ਹਾਂਜੀ, ਆਰਾਮ ਨਾਲ ਜੀ। ਹੁਣ ਚੋਣੇ ਆ, ਆਹ ਮੱਝ ਚੋ ਕੇ ਦੇਖ ਲਈ, ਜਿਹੜਾ ਸਵਾਦ ਆ ਜਾਊਗਾ।
ਅੱਛਾ, ਆਹ ਚੋ ਕੇ ਦੇਖ ਲਿਓ, ਆਪੇ ਪਤਾ ਲੱਗ ਜੂ ਵੀ ਕੀ ਗੱਲ ਆ।
ਆਪ ਹੀ ਸਵਾਦ ਆ ਜੂਗਾ, ਕੀ ਚੀਜ਼ ਆ।
ਸੋ ਜਾਇਜ਼ ਗੱਲ ਆ। ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।